ਪਰ ਮੈਂ ਮੇਰੇ ਤੋਂ ਨਹੀਂ ਸਰਦਾ ਯਾਰ ਮੇਰੇ ਵਾਲੇ ਫੋਨ 'ਚ ਕੰਮ। ਆ ਟੁੱਟਾ ਜਿਹਾ ਫੋਨ ਆ, ਕਿੱਦਾਂ ਸਾਰ ਲੂੰਗਾ ਮੈਂ ਇਹਦੇ ਵਿੱਚ ਕੰਮ? ਹੁਣ ਤਾਂ ਤੁਸੀਂ ਮਿੰਟ 'ਚ ਨਵਾਂ ਲੈਤਾ ਸੀਗਾ। ਮੈਨੂੰ ਨਹੀਂ ਪਤਾ, ਮੈਨੂੰ ਨਵਾਂ ਹੀ ਲੈ ਕੇ ਦਿਓ ਫੋਨ।
ਲੈ ਦੱਸ ਜੋਤ, ਹਾਲੇ ਚੱਲੀ ਜਾਂਦਾ, ਤੂੰ ਕਰ ਲੈ ਗੁਜ਼ਾਰਾ ਇਹਦੇ ਨਾਲ, ਜਦੋਂ ਖਰਾਬ ਹੋਊਗਾ ਲੈ ਦਾਂਗੇ। ਹਾਲੇ ਮਾੜਾ ਮੋਟਾ ਹੋਣਾ, ਆਪਾਂ ਦਿਖਾ ਲੈਨੇ ਆ, ਕੋਈ ਗੱਲ ਨਹੀਂ। ਏਦਾਂ ਚੀਜ਼ਾਂ ਤਾਂ ਥੋੜੀਆਂ ਬਹੁਤੀਆਂ ਹੁੰਦੀਆਂ ਹੀ ਰਹਿੰਦੀਆਂ ਖਰਾਬ।
ਮੈਂ ਨਵਾਂ ਹੀ ਲੈਣਾ, ਮੈਂ ਠੀਕ ਨਹੀਂ ਕਰਾਉਣਾ।
ਯਾਰ ਘਰ ਦੀਆਂ ਮਜਬੂਰੀਆਂ ਸਮਝ ਲਈਦੀਆਂ ਹੁੰਦੀਆਂ।
ਉਹ ਪਾਪਾ, ਮੈਂ ਸਮਝੀ ਜਾਂਦਾ ਤੁਹਾਡੀਆਂ ਮਜਬੂਰੀਆਂ ਨੂੰ, ਤਾਂ ਹੀ ਪਿਛਲੇ ਛੇ ਮਹੀਨੇ ਤੋਂ ਉਹੀ ਫੋਨ ਚਲਾਈ ਜਾਂਦਾ ਵਾ। ਕਦੇ ਕਦੇ ਤਾਂ ਮੈਨੂੰ ਲੱਗਦਾ ਮੈਂ ਤੁਹਾਡਾ ਪੁੱਤ ਹੀ ਆ, ਨਹੀਂ ਕਿ ਸਾਰਾ ਕੁਝ ਤੁਹਾਡਾ ਉਹੀ ਆ।
ਜੋਤ, ਤੇਰੀ ਵੀ ਤਾਂ ਭੈਣ ਆ ਨਾ ਉਹ, ਨਾਲੇ ਪਾਪਾ ਦਾ ਹੱਥ ਥੋੜਾ ਜਿਹਾ ਨਾ ਠੀਕ ਹੋ ਲੈਂਦੇ, ਤੈਨੂੰ ਲੈ ਦਾਂਗੇ ਨਵਾਂ ਫੋਨ, ਅਸੀਂ ਕੋਈ ਦੁਸ਼ਮਣ ਨਹੀਂ ਹੈਗੇ ਤੇਰੇ।
ਉਹ ਨਾ ਜੇ ਫੋਨ ਅਜੇ ਨਹੀਂ ਲੈ ਕੇ ਦੇਣਾ ਤਾਂ ਕੋਈ ਨਹੀਂ, ਰੁੱਕ ਕੇ ਲੈ ਦਿਓ ਮੈਨੂੰ। ਉਹ ਮੇਰੀ ਟ੍ਰਿਪ ਦੇ ਪੈਸੇ ਤਾਂ ਦੇ ਦਿਓ। ਮੈਨੂੰ ਤਾਂ ਘਰ 'ਚ ਰਹਿ ਕੇ ਵੀ ਐਂ ਪੈਸੇ ਮੰਗਣੇ ਪੈਂਦੇ ਜਿਵੇਂ ਮੈਂ ਕੋਈ ਬਾਹਰਲਾ ਭਿਖਾਰੀ ਹੋਵਾਂ।
ਨਾ ਕੀ ਕਹੀ ਜਾਂਦਾ ਆ? ਕਿਹੜੀ ਟ੍ਰਿਪ, ਕਿਹੜੀ ਪਿਕਨਿਕ ਤੇ ਜਾਣਾ ਇਹਨੇ ਹੁਣ?
ਕੁਛ ਨਹੀਂ ਸਰਦਾਰ ਜੀ, ਮੈਂ ਕਰਨੀ ਹੋਈ ਸੀਗੀ ਤੁਹਾਡੇ ਨਾਲ ਗੱਲ, ਇਹ ਤਾਂ ਬਸ।
ਉਹ ਤੂੰ ਰਹਿਣ ਦੇ, ਤੂੰ ਨਾ ਇਹਦੀਆਂ ਤਰਫਦਾਰੀਆਂ ਨਾ ਕਰਿਆ ਕਰ। ਤੈਨੂੰ ਮੈਂ ਹਜ਼ਾਰ ਵਾਰ ਸਮਝਾਤਾ, ਮੇਰੇ ਕੋਲ ਫਜ਼ੂਲ ਖਰਚਿਆਂ ਵਾਸਤੇ ਪੈਸੇ ਨਹੀਂ ਹੈਗੇ। ਇਹਨੇ ਤਾਂ ਉਜਾੜਾ ਲਾਇਆ ਹੋਇਆ ਘਰ ਦਾ। ਮੈਨੂੰ ਪਤਾ ਮੈਂ ਹਾਲੇ ਦੁਕਾਨ ਦਾ ਕਿਰਾਇਆ ਨਹੀਂ ਦਿੱਤਾ। ਕਿੱਦਾਂ ਬੰਦੇ ਬੋਲ ਬੋਲ ਕੇ ਜਾਂਦੇ ਆ ਮੇਰੇ ਕੋਲ ਆ ਕੇ ਦੁਕਾਨ ਤੇ। ਇਹਨੂੰ ਸਰਦਾਰ ਜੀ ਨੂੰ ਕਦੀ ਟ੍ਰਿਪ ਤੇ ਜਾਣਾ, ਕਦੀ ਇਹਨੂੰ ਫੋਨ ਲੈ ਦਿਓ। ਅਸੀਂ ਆਪਣੇ ਚਾਅ ਸਾਰੇ ਮਾਰ ਕੇ ਇਹਦੇ ਪੂਰੇ ਕਰ ਲਈਏ।
ਉਹ ਬਸ ਤੁਸੀਂ ਰਹਿਣ ਦਿਓ, ਤੁਹਾਡਾ ਤਾਂ ਹਰੇਕ ਵਾਰ ਦਾ ਕੋਈ ਨਾ ਕੋਈ ਨਾ ਤੁਸੀਂ ਮਿੱਥੇ ਹੀ ਹੁੰਦਾ ਵੀ ਬਹਾਨਾ ਮਾਰਨਾ ਹੀ ਮਾਰਨਾ ਕੋਈ।
ਜੋਤ, ਮੈਂ ਤੈਨੂੰ ਕੱਲ ਵੀ ਕਿਹਾ ਸੀ ਵੀ ਘਰ ਦੇ ਹਾਲਾਤਾਂ ਨੂੰ ਨਾ ਥੋੜਾ ਜਿਹਾ ਸਮਝੀਦਾ ਹੁੰਦਾ। ਜਿੰਨੇ ਤੂੰ ਪੈਸੇ ਮੰਗਦਾ ਪਿਆ ਵਾ ਨਾ, ਪੱਚੀ ਹਜ਼ਾਰ ਰੁਪਈਆ, ਉਹਨੇ ਚ ਆਪਾਂ ਸਾਰੇ ਜਣੇ ਹੋ ਕੇ ਆ ਸਕਦੇ ਆ ਤੇ ਅਸੀਂ ਨਹੀਂ।
ਪਾਪਾ, ਪੱਚੀ ਹਜ਼ਾਰ ਰੁਪਈਆ! ਕਦੇ ਫੋਨ ਮੰਗਦਾ, ਕਦੇ ਪੈਸੇ ਮੰਗਦਾ ਇਹ।
ਬਬਲੀ ਇਹ
ਉਹ ਤੂੰ ਚੁੱਪ ਕਰ ਜਾ, ਤੂੰ ਨਾ ਬੋਲਿਆ ਕਰ ਵਿੱਚ।
ਆ ਦੇਖ ਲਾ, ਨਾ ਇਹਨੂੰ ਪਿਓ ਨਾਲ ਬੋਲਣ ਦੀ ਤਮੀਜ਼ ਆ, ਭਾਵੇਂ ਛੋਟੀ ਆ, ਘੱਟੋ ਘੱਟ ਉਹਨਾਂ ਨਾਲ ਗੱਲ ਤਾਂ ਚੱਜ ਨਾਲ ਕਰ ਲਵੇ।
ਆ ਦੇਖ,
ਇਹਨੇ ਤਾਂ ਕਦੀ ਨਹੀਂ ਕਿਹਾ ਮੈਂ ਟ੍ਰਿਪ ਤੇ ਜਾਣਾ ਜਾਂ ਮੈਨੂੰ ਆਹ ਲੈ ਦਿਓ ਜਾਂ ਆਹ ਲੈ ਦਿਓ। ਇਹਨੂੰ ਤੂੰ ਜ਼ਿਆਦਾ ਸਿਰ ਤੇ ਚੜਾ ਲਿਆ, ਤੇਰੇ ਕਰਕੇ ਇਹ ਆ ਕੁਝ ਕਰ ਰਿਹਾ ਅੱਜ ਕੱਲ੍ਹ।
ਉਹਨੂੰ ਤੁਸੀਂ ਸਭ ਕੁਝ ਕਹਿਣ ਤੋਂ ਪਹਿਲਾਂ ਤਾਂ ਲੈ ਦਿੰਦੇ ਹੋ, ਅਗਲੀ ਕੀ ਕਵੇ?
ਉਹ ਕਾਕਾ, ਉਹ ਨਾ ਪੜ੍ਹਦੀ ਆ, ਉਹਦੇ ਨੰਬਰ ਹੀ ਵਧੀਆ ਆਉਂਦੇ ਆ। ਤੈਨੂੰ ਤੇਰੇ ਨੰਬਰਾਂ ਦਾ ਮੈਨੂੰ ਦੱਸਣ ਦੀ ਲੋੜ ਨਹੀਂ ਵੀ ਤੇਰੇ ਨੰਬਰ ਕਿੰਨੇ ਆਉਂਦੇ, ਕਿੰਨੇ ਨਹੀਂ ਆਉਂਦੇ।
ਉਹ ਬੱਸ ਕਰੋ, ਕਿਉਂ ਘਰ ਦਾ ਤਮਾਸ਼ਾ ਲਾਇਆ ਵਾ? ਕੀ ਹੋਇਆ ਤੁਹਾਨੂੰ ਸਾਰਿਆਂ ਨੂੰ?
ਉਹ ਬਸ ਤੁਸੀਂ ਕਰੋ ਮੰਮਾ। ਉਹ ਜਦ ਦਾ ਮੈਂ ਤੇ ਜੰਮਿਆ ਵਾ ਨਾ ਇਹ ਘਰ ਦੇ ਵਿੱਚ, ਕਦੇ ਸਾਡਾ ਆਹ ਹੱਥ ਤੰਗ ਆ, ਕਦੇ ਜੀ ਆਪਾਂ ਨੂੰ ਇਹ ਤੰਗੀ ਆ। ਪਤਾ ਨਹੀਂ ਪਿਓ, ਮੇਰੇ ਪਿਓ ਦੀਆਂ ਤਾਂ ਆਪਣੀਆਂ ਪਰੇਸ਼ਾਨੀਆਂ ਨਹੀਂ ਮੁੱਕਦੀਆਂ, ਉਹਨੇ ਮੇਰੀਆਂ ਪਰੇਸ਼ਾਨੀਆਂ ਦਾ ਕੀ ਹੱਲ ਕਰਨਾ ਵਾ?
ਕਰਾਂ ਮੈਂ? ਜੋਤ, ਬੱਸ ਕਰ, ਬੱਸ ਕਰ,
ਪਤਾ ਨਹੀਂ ਮੈਂ ਜੰਮਿਆ ਹੀ ਕਿਉਂ ਆ ਇੱਥੇ।
ਦਿਮਾਗ ਖਰਾਬ ਕਰਕੇ ਰੱਖਦਾ ਸਾਰਾ ਦਿਨ। ਏਦਾਂ ਹੀ ਕੁੱਕੜਾਂ ਵਾਂਗੂ ਲੜਦੇ ਰਹਿੰਦੇ ਆ। ਮੈਨੂੰ ਪਤਾ ਮੈਂ ਕਿਵੇਂ ਹੈਂਡਲ ਕਰਦੀ ਆ। ਦਿਮਾਗ ਖਰਾਬ ਕਰਕੇ ਰੱਖਿਆ ਇਹਨਾਂ ਬੱਚਿਆਂ ਨੇ, ਜ਼ਿੰਦਗੀ ਬਰਬਾਦ ਕਰਕੇ ਰੱਖਤੀ ਸਾਡੀ ਇੱਕ ਮਿੰਟ ਦਾ।
ਬਬਲੀ, ਹੁਣ ਉਹਦੀ ਗੱਲ ਸੁਣੀ ਕੀ ਕਹਿ ਕੇ ਗਿਆ ਵਾ? ਬਈ ਜਦ ਦਾ ਮੈਂ ਜੰਮਿਆ ਆ, ਪਿਓ ਸਾਡੀਆਂ ਮਜਬੂਰੀਆਂ ਨਹੀਂ ਸਮਝਦਾ, ਇਹ ਆਪਣੀਆਂ ਪਰੇਸ਼ਾਨੀਆਂ ਗਿਣਾਈ ਜਾਂਦਾ। ਬਬਲੀ, ਤੈਨੂੰ ਮੈਂ ਪਹਿਲਾਂ ਵੀ ਦੱਸਿਆ, ਆਪਣੇ ਸੁਪਨੇ ਮਾਰ ਕੇ ਮੈਂ ਇਹਨਾਂ ਦੇ ਚਾਅ ਪੂਰੇ ਕਰਦਾ ਪਿਆ, ਪਰ ਅੱਜ ਕੱਲ੍ਹ ਦੀ ਔਲਾਦ ਇਹ ਚੀਜ਼ ਸਮਝਦੀ ਕਿੱਥੇ ਆ?
ਸਰਦਾਰ ਜੀ, ਮੈਂ ਕੱਲ੍ਹ ਹੀ ਇਹਨੂੰ ਸਮਝਾਇਆ ਸੀਗਾ ਜਦੋਂ ਇਹਨੇ ਟ੍ਰਿਪ ਦੇ ਪੈਸੇ ਮੰਗੇ ਸੀ ਵੀ ਸਾਡੀ ਔਕਾਤ ਹਾਲੇ ਇਹਨਾਂ ਚੀਜ਼ਾਂ ਵਾਸਤੇ ਨਹੀਂ ਆ, ਸ਼ੁਕਰ ਕਰ ਤੈਨੂੰ ਐਡੇ ਕਾਲਜ ਚ ਲਾਇਆ, ਮਸਾਂ ਤੇਰੀਆਂ ਫੀਸਾਂ ਭਰਦੇ ਪਏ ਆ। ਪਰ ਪਤਾ ਨਹੀਂ ਅੱਜ ਫੇਰ ਇਹਨੂੰ ਕੀ ਹੋ ਗਿਆ।
ਜੇ ਤੇਰਾ ਫੋਨ ਘੜੀ ਕੁ ਫੜ ਲਿਆ ਸੀ ਉਹਨੇ ਤਾਂ ਤੂੰ ਹੀ ਦੇ ਦਿੰਦੀ, ਤੂੰ ਹੀ ਚੁੱਪ ਕਰ ਜਾਂਦੀ, ਤੂੰ ਹੀ ਸਿਆਣੀ ਬਣ ਜਾ। ਜੇ ਉਹ ਇਦਾਂ ਕਰਦਾ ਵਾ ਤਾਂ ਇਹਨੂੰ ਮਾਸਾ ਸਮਝਾ ਲਓ।
ਤਰਨ, ਉਹ ਜਿੱਦਾਂ ਦਾ ਹੈਗਾ ਨਾ ਉਦਾਂ ਦਾ ਹੈਗਾ, ਘੱਟੋ ਘੱਟ ਤੂੰ ਹੀ ਪਿਓ ਦੀ ਇੱਜ਼ਤ ਰੱਖ ਲੈ। ਮਾੜਾ ਮੋਟਾ ਤੂੰ ਹੀ ਦੇਖ ਲਿਆ ਕਰ ਘਰ 'ਚ ਲੜਾਈ ਪੈਂਦੀ ਆ, ਕਿਉਂ ਪੈਂਦੀ ਆ।